ਇੱਥੇ ਹੀ ਆ। ਓਕੇ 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 ਸਿਸਟਰ ਜੀ, ਠੀਕ ਹੈ ਜੀ, ਠੀਕ ਆ। ਸੌਰੀ, ਗਲਤੀ ਹੋ ਗਈ ਸੀ ਤੇ ਗਲਤੀ ਹੋ ਗਈ ਸੀਗੀ ਮੇਰੇ ਤੋਂ। ਮੈਂ ਆਖਿਆ ਕਿਤੇ ਤੁਸੀਂ ਚਲੇ ਗਏ ਹੋ ਜਾਂ ਪਾਸੇ ਆਸੇ ਹੋਵੋਗੇ, ਇੱਥੇ ਹੀ ਹੋ। ਠੀਕ ਆ, ਬਹੁਤ ਵਧੀਆ ਗੱਲ ਆ ਵੀ ਮੇਰੇ ਲਾਈਵ ਦੇ ਨਾਲ ਜੁੜੇ ਹੋਏ ਹੋ ਤੁਸੀਂ। ਵੈਸੇ ਐਸਾ ਨਾ ਕਿ ਆਡੀਅੰਸ ਬਹੁਤ ਘੱਟ ਰੁਕਦੀ ਆ। ਹੋਰ ਸੁਣਾਓ, ਕਿਸੇ ਨੇ ਹੌਟ ਕਾਫੀ ਪੀਣੀ ਆ? ਦੱਸੋ। ਫੋਨ 'ਚ ਦੀ ਆਉਣੀ ਤਾਂ ਹੈ ਨਹੀਂ, ਪਰ ਦੇਖ ਕੇ ਤੁਸੀਂ ਵੀ ਮਨੋਂ ਮਨ ਸੋਚ ਸਕਦੇ ਹੋ ਵੀ ਹਾਂ ਪੀ ਲਈ। ਹੌਲੀ ਹੌਲੀ ਕਰਾਂਗੇ ਤਰੱਕੀਆਂ, ਔਖਾ ਹੈ ਗਰੀਬੀ ਥੱਲੋਂ ਸਿਰ ਚੁੱਕਣਾ। ਹੌਲੀ ਹੌਲੀ ਕਰਾਂਗੇ ਤਰੱਕੀਆਂ, ਔਖਾ ਹੈ ਗਰੀਬੀ ਥੱਲੋਂ ਸਿਰ ਚੁੱਕਣਾ। ਜਿਹੜੀ ਗਰੀਬੀ ਹੁੰਦੀ ਹੈ ਨਾ ਜੀ, ਗਰੀਬੀ ਬਾਅਦ ਜਾਂ ਤਾਂ ਬੰਦੇ 'ਤੇ ਗਰੀਬੀ ਆਵੇ ਨਾ ਅਤੇ ਜਾਂ ਫਿਰ ਜੇ ਆਉਂਦੀ ਹੈ ਤਾਂ ਛੇਤੀ ਚਲੀ ਜਾਵੇ। ਮੈਂ ਵੀ ਇਹੀ ਸੋਚਦਾ ਹੁੰਦਾ ਕਿ ਜੇ ਆਉਂਦੀ ਆ ਤਾਂ ਛੇਤੀ ਚਲੀ ਜਾਵੇ, ਕਿਉਂਕਿ ਆਇਆ ਨਾ ਕਿ ਬਈ ਹੌਲੀ ਹੌਲੀ ਕਰਾਂਗੇ ਤਰੱਕੀਆਂ, ਔਖਾ ਹੈ ਗਰੀਬੀ ਥੱਲੋਂ ਸਿਰ ਚੁੱਕਣਾ। ਮੈਂ ਆਪ ਵੀ ਇੱਕ Song ਲਿਖਿਆ ਹੋਇਆ, ਇੱਕ ਨਹੀਂ ਦੋ ਲਿਖੇ ਵੇ। ਹੂੰ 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 ਇੱਥੇ ਹੀ ਆ। ਸਿਸਟਰ ਜੀ ਗੱਲਬਾਤ ਕੋਈ ਸੁਣਾ ਨਹੀਂ ਰਹੇ। ਹੈਲੋ ਹੈਲੋ ਜੀ, ਆ ਗਿਆ ਮੈਂ। ਓਕੇ, ਵਧੀਆ ਵੀਰੇ, ਕਰੋ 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 ਕੰਮ।
ਸਟਾਰਟ ਕਰੋ, ਵਾਹਿਗੁਰੂ ਮਿਹਰ ਕਰੇ। ਹਾਂਜੀ ਹਾਂਜੀ ਸਿਸਟਰ ਜੀ, ਬਸ ਆਉਂਦੀਆਂ ਗਰਮੀਆਂ ਤੱਕ ਆਪਾਂ ਚਲਾ ਲੈਣਾ ਕੰਮ, ਕਿਉਂਕਿ ਹਜੇ ਹੱਥ ਥੋੜ੍ਹਾ ਜਿਹਾ ਟਾਈਟ ਆ ਅਤੇ ਇਸ ਲਈ ਹੌਲੀ ਹੌਲੀ ਪੈਸੇ ਜੋੜ ਕੇ ਸਟਾਰਟ ਕਰ ਲੈਣਾ। ਆਹ ਸਾਲ 'ਚ ਤਾਂ ਹੋਇਆ ਨਹੀਂ, ਅਗਲੇ ਸਾਲ ਦੇ ਅੱਧ ਦੇ ਵਿੱਚ ਜਾ ਕੇ ਆਪਾਂ ਕੰਮ ਅਗਲੀ ਦੀਵਾਲੀ ਤੱਕ, ਆਹ ਦੀਵਾਲੀ ਲੰਘੀ ਤੋਂ ਅਗਲੀ ਦੀਵਾਲੀ ਤੱਕ ਆਪਾਂ ਕੰਮ ਸਟਾਰਟ ਕਰ ਲਾਂਗੇ। ਇੰਨਾ ਕੁ ਹੈਗਾ ਵਾ ਰੱਬ 'ਤੇ ਭਰੋਸਾ ਵੀ ਹਾਂ, ਆਪਦੇ 'ਤੇ ਹੀ ਭਰੋਸਾ ਹੈਗਾ ਵੀ ਚਲਾ ਲਾਂਗੇ ਕੰਮ। ਉਹ ਲਾਈਟ ਘੱਟ ਜਾਂਦੀ ਹੈ ਕਦੇ ਕਦੇ। ਅਤੇ ਮੈਂ ਹੌਟ ਕੌਫੀ ਬਣਾਉਣ ਲੱਗਿਆ, ਦੇਖਣੀ ਆ? ਦੱਸੋ ਦੱਸੋ ਦੱਸੋ, ਦੇਖਣੀ ਹੈ ਜਾਂ ਨਹੀਂ ਹੌਟ ਕੌਫੀ? ਲਾਈਕ ਵੀ ਕਰ ਦਿਓ ਜੀ, ਕੋਈ ਜਾਣਾ ਲਾਈਕ ਵੀ ਕਰ ਦਿਓ ਪਲੀਜ਼। ਲਾਈਵ ਨੂੰ ਆਪਣੇ ਨੂੰ ਲਾਈਕ ਤਾਂ ਦੇ ਦਿਓ ਇੱਕ ਅੱਧਾ, ਇੱਕ ਜਾਂ ਦੋ ਲਾਈਕ ਦੇ ਦਿਓ ਪਲੀਜ਼। ਹੌਲੀ ਹੌਲੀ ਕਰਾਂਗੇ ਤਰੱਕੀਆਂ, ਔਖਾ ਹੈ ਗਰੀਬੀ ਥੱਲੋਂ ਸਿਰ ਚੁੱਕਣਾ। ਮੁੰਡਾ ਕਰੇ ਸਿਕਿਉਰਿਟੀ ਰਾਤਾਂ ਜਾਗ ਕੇ, ਮੁੰਡਾ ਕਰੇ ਸਿਕਿਉਰਿਟੀ ਰਾਤਾਂ ਜਾਗ ਕੇ, ਦਿਨੇ ਪਿਆਰ ਤੇਰਾ ਸੌਣ ਨਹੀਂ ਦਿੰਦਾ। ਕਿਵੇਂ ਮੰਗ ਲਵਾਂ ਛੁੱਟੀ ਅੱਧੇ ਦਿਨ ਦੀ, ਸੁਪਰਵਾਈਜ਼ਰ ਆਉਣ ਨਹੀਂ ਦਿੰਦਾ। ਕਿੱਦਾਂ ਮੰਗ ਲਵਾਂ ਛੁੱਟੀ ਅੱਧੇ ਦਿਨ ਦੀ, ਸੁਪਰਵਾਈਜ਼ਰ ਆਉਣ ਨਹੀਂ ਦਿੰਦਾ। ਚੋਰ ਵਾਰ ਵਾਰੀ ਰਹਿੰਦੇ ਗੇੜੇ ਕਾਂ ਮਾਰਦੇ, ਚੋਰ ਵਾਰ ਵਾਰੀ ਰਹਿੰਦੇ ਕੰਧਾਂ ਤੋਂ।